ਹਾਂ ਸਰ, ਕੀ ਮਾਮਲਾ ਇੱਕ ਜਿਹੜਾ ਵਿਅਕਤੀ ਤੇ ਡੈਡ ਬੋਡੀ ਮਿਲੀ ਹੈ?
ਮੈਂ ASI Sharanjit Singh, GRP Phagwara ਚੌਂਕੀ ਤੇ ਤੈਨਾਤ ਸੀ, ਬੈਠੇ ਸੀ ਤੇ ਇੱਕ ਟੈਲੀਫੋਨ ਰੇਲਵੇ ਸਟੇਸ਼ਨ ਮਾਸਟਰ ਨੇ ਇਤਲਾਹ ਦਿੱਤੀ ਸਾਨੂੰ ਵੀ ਕੋਈ ਬਨਾਰਸ ਜਾਣ ਵਾਲੀ ਗੱਡੀ ਨਾਲ ਕੋਈ ਬੰਦਾ ਟਕਰਾ ਗਿਆ, ਆਪ ਮੌਕੇ ਤੇ ਕਾਰਵਾਈ ਲਈ ਪਹੁੰਚੋ। ਇਸ ਇਤਲਾਹ ਤੇ ਮੈਂ ਆਪਣੇ ਸਾਥੀ ਕਰਮਚਾਰੀ ASI Tufail Muhammad ਤੇ PHG ਦਾ ਜਵਾਨ ਲਵਕੇਸ਼ਨ ਨਾਲ ਹਮਰਾਹ ਲੈ ਕੇ ਮੌਕੇ ਤੇ ਪੁੱਜੇ ਹਾਂ ਤਾਂ ਦੇਖਿਆ ਕੋਈ ਬੰਦਾ ਲਾਈਨਾਂ ਤੋਂ ਡਾਊਨ ਲਾਈਨ ਦੇ ਬਾਹਰ ਸਿੱਧੇ ਮੂੰਹ ਪਿਆ ਆ। ਜਦ ਵੇਖਣ ਤੋਂ ਪਤਾ ਲੱਗਦਾ ਵੀ ਇਹਦਾ ਗੱਡੀ ਲਾਈਨਾਂ ਕ੍ਰਾਸ ਕਰਦੇ ਗੱਡੀ ਨੇ ਫੇਟ ਮਾਰੀ ਤੇ ਲਾਈਨਾਂ ਤੋਂ ਬਾਹਰ ਸੁੱਟ ਦਿੱਤਾ। ਉਸਦੀ ਲੱਤ ਕਰੈਕ ਹੋ ਗਈ ਕਾਫੀ ਬੰਦੇ ਦੀ, ਬੰਦਾ ਮੌਕੇ ਤੇ ਮਰ ਗਿਆ।
ਤੇ ਉਹਦੀ ਕੋਈ ਮੌਕੇ ਤੇ ਪਹਿਚਾਣ ਵਗੈਰਾ?
ਕੁਛ ਨਹੀਂ ਉਹਦੇ ਕੋਲੋਂ ਮਿਲਿਆ, ਕੋਈ ਬੀੜੀਆਂ ਮਿਲੀਆਂ, ਹੋਰ ਕੁਛ ਨਹੀਂ ਕੋਈ ਮਿਲਿਆ। ਉਹਦੇ ਪੀਲੇ ਰੰਗ ਦੀ ਜੈਕਟ ਪਾਈ ਆ ਤੇ ਕਾਲੇ ਰੰਗ ਦਾ ਲੋਅਰ ਪਾਇਆ, ਸਿਰ ਤੋਂ ਮੋਨਾ ਆ, ਦਾੜੀ ਕਤਰਾਵੀਂ ਜਿਹੀ ਰੱਖੀ ਆ। ਸਿਹਤਮੰਦ ਆ ਉਹਦਾ ਬੰਦਾ, ਜਵਾਨ ਦਾ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਆ?
ਹਾਲ ਦੀ ਘੜੀ 174 ਦੀ ਕਾਰਵਾਈ ਕਰਾਂਗੇ ਅਸੀਂ। ਇਹ ਬਰਾਏ ਸਨਾਜ 72 ਘੰਟੇ ਲਈ ਏਸੀ ਮੋਚਰੀ ਸਿਵਲ ਹਸਪਤਾਲ ਫਗਵਾੜਾ ਰਖਵਾ ਦਿੱਤਾ ਹੈ।
ਜੇ ਕਿਸੇ ਨੂੰ ਪਹਿਚਾਣ ਹੁੰਦੀ ਤਾਂ ਉਹਦੇ ਬਾਰੇ ਕੋਈ?
ਹਾਂ, ਮੇਰਾ ਨੰਬਰ ਨੋਟ ਕਰ ਲਓ, 9815576282। ਮੈਂ ਚੌਂਕੀ ਰੇਲਵੇ ਸਟੇਸ਼ਨ ਫਗਵਾੜੇ ਤੇ ਆ ਕੇ ਸਾਨੂੰ ਸੰਪਰਕ ਕਰ ਸਕਦਾ, ਅਸੀਂ ਉਹਨੂੰ ਸ਼ਨਾਖਤ ਕਰਾਉਣ ਵਾਸਤੇ, ਦਿਖਾਉਣ ਵਾਸਤੇ ਫਗਵਾੜੇ ਮੋਚਰੀ ਚ ਜਾ ਕੇ ਦਿਖਾ ਸਕਦੇ ਹਾਂ।